ਸੱਤ ਮੈਂਬਰੀ ਕਮੇਟੀ ਪਟਿਆਲੇ ਵਿੱਚ ਹੋਈ ਔਰ ਉਹਦਾ ਕਾਰਨ ਕਿਰਪਾਲ ਸਿੰਘ ਬਡੂੰਗਰ ਦੱਸੇ ਗਏ, ਕਿਉਂਕਿ ਉਹ ਇਸ ਵੇਲੇ ਬਜ਼ੁਰਗ ਨੇ ਔਰ ਉਹਨਾਂ ਤੋਂ ਆਉਣ ਜਾਣ ਜਿਹੜਾ ਉਹ ਜ਼ਿਆਦਾ ਸੌਖਾ ਹੋਣਾ ਸੀ ਪਟਿਆਲੇ ਵਿੱਚ, ਔਰ ਉਹ ਮੀਟਿੰਗ ਪਟਿਆਲੇ ਵਿੱਚ ਹੋਈ। ਉਸ ਮੀਟਿੰਗ ਦੇ ਵਿੱਚ ਬਹੁਤ ਕੁਝ ਹੋਇਆ, ਪਰ ਚਰਚਾ ਦਾ ਵਿਸ਼ਾ ਬਣ ਗਏ ਬੀਬੀ ਸਤਵੰਤ ਕੌਰ ਔਰ ਕਿਰਪਾਲ ਸਿੰਘ ਬਡੂੰਗਰ, ਜਿਹੜੇ ਇਹ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨੇ। ਹੁਣ ਬੀਬੀ ਸਤਵੰਤ ਕੌਰ ਬਾਰੇ ਲੰਘੇ ਕੱਲ੍ਹ ਤੱਕ ਇਹ ਕਿਹਾ ਜਾ ਰਿਹਾ ਸੀ ਕਿ ਬੀਬੀ ਸਤਵੰਤ ਕੌਰ ਸ਼ਾਮਿਲ ਸ਼ਾਇਦ ਨਾ ਹੋਣ ਇਸ ਮੀਟਿੰਗ ਦੇ ਵਿੱਚ, ਪਰ ਆਖਰਕਾਰ ਬੀਬੀ ਸਤਵੰਤ ਕੌਰ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ, ਸ਼ਮੂਲੀਅਤ ਕੀਤੀ। ਪਰ ਸਵਾਲ ਇਹ ਖੜਾ ਹੋਇਆ ਕਿ ਇਹਨਾਂ ਦੇ ਬਿਆਨ ਨਜ਼ਰ ਨਹੀਂ ਆਏ, ਨਾ ਬੀਬੀ ਸਤਵੰਤ ਕੌਰ ਦਾ, ਨਾ ਕਿਰਪਾਲ ਸਿੰਘ ਬਡੂੰਗਰ ਦਾ। ਪਰ ਦੂਜੇ ਪਾਸੇ ਜੇ ਇਸ ਮਸਲੇ ਉੱਤੇ ਵੀ ਵਿਚਾਰ ਦੁਬਾਰਾ ਕਰੀਏ, ਬੀਬੀ ਸਤਵੰਤ ਕੌਰ ਜਿਹੜੇ ਨੇ ਉਹਨਾਂ ਦੇ ਉੱਤੇ ਇਤਰਾਜ਼ ਕੀਤਾ ਗਿਆ ਸੀ ਕਿ ਉਹ sgpc ਮੁਲਾਜ਼ਮ ਨੇ ਔਰ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋ ਸਕਦੇ। ਉਹਨਾਂ ਨੂੰ ਇਹ ਰੁਤਬਾ ਅਖਤਿਆਰ ਕਰਨ ਵਾਸਤੇ sgpc ਤੋਂ ਅਸਤੀਫਾ ਦੇਣਾ ਪਵੇਗਾ। ਬਹੁਤ ਕੁਝ ਵਿਚਾਰ ਉਸ ਵੇਲੇ ਚੱਲਦੇ ਪਏ ਸੀ। ਖੈਰ, ਦੂਜੇ ਪਾਸੇ ਤਰਕੇ ਦਿੱਤੇ ਗਏ ਕਿ ਬੀਬੀ ਸਤਵੰਤ ਕੌਰ ਜੇ ਇਸ ਕਰਕੇ ਇਸ ਕਮੇਟੀ ਦੀ ਮੀਟਿੰਗ 'ਚ ਨਹੀਂ ਬੈਠ ਸਕਦੇ ਕਿ ਉਹ sgpc ਮੁਲਾਜ਼ਮ ਨੇ, ਤਾਂ ਫਿਰ ਉਹਨਾਂ ਸਾਰੇ sgpc ਮੈਂਬਰਾਂ ਦਾ ਕੀ ਜਿਹੜੇ ਹੁਣ ਅੱਜ ਕੱਲ੍ਹ ਇਸ ਦੌਰ ਦੇ ਵਿੱਚ ਸਰਪੰਚ ਨੇ, ਸੰਵਿਧਾਨਕ ਅਹੁਦੇ ਤੇ ਬੈਠੇ ਨੇ, ਪਰ ਉਹ sgpc ਮੈਂਬਰ ਨੇ, ਜਾਂ ਫਿਰ sgpc ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਜਿਹੜੇ ਜਲੰਧਰ ਦੇ ਅਕਾਲੀ ਦਲ ਪ੍ਰਧਾਨ ਵੀ ਹੈਗੇ ਨੇ, ਫਿਰ ਕੀ ਉਹਨਾਂ ਨੂੰ ਵੀ ਕਿਹਾ ਜਾਵੇਗਾ ਕਿ ਤੁਸੀਂ ਇੱਕ ਇੱਕ ਰੂਟ ਅਖਤਿਆਰ ਕਰੋ, ਜਾਂ ਤਾਂ ਸਿਆਸੀ ਪਾਰਟੀ 'ਚ ਸੰਵਿਧਾਨਕ ਅਹੁਦੇ ਤੇ ਆਓ ਤੇ ਜਾਂ ਫਿਰ ਤੁਸੀਂ ਪੰਥਕ ਅਹੁਦੇ ਤੇ ਆਓ? ਯਾਨੀ ਕਿ ਇਹ ਸਵਾਲ, ਇਹ ਤਰਕ ਜਿਹੜੇ ਆ ਨਾਲੋਂ ਨਾਲ ਦਿੱਤੇ ਗਏ। ਹੁਣ ਇਸੇ ਮਸਲੇ ਉੱਤੇ ਜੇ ਗੱਲ ਕਰੀਏ, ਲੰਘੇ ਦਿਨੀ ਬਾਕੀ ਸਾਰੇ ਲੀਡਰਾਂ ਦਾ ਬਿਆਨ ਸਾਹਮਣੇ ਆਇਆ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਸ਼ਾਮਿਲ ਰਹੇ, ਇਕਬਾਲ ਸਿੰਘ ਝੁੰਦਾ ਵੀ ਰਹੇ, ਬਾਕੀ ਲੀਡਰਾਂ ਨੇ ਵੀ ਆਪੋ ਆਪਣੇ ਬਿਆਨ ਦਿੱਤੇ, ਮਨਪ੍ਰੀਤ ਇਆਲੀ ਵੀ ਬੋਲੇ ਪੱਤਰਕਾਰਾਂ ਨਾਲ, ਪਰ ਬੀਬੀ ਸਤਵੰਤ ਕੌਰ ਨਹੀਂ ਬੋਲੇ ਔਰ ਕਿਰਪਾਲ ਸਿੰਘ ਬਡੂੰਗਰ ਨਹੀਂ ਬੋਲੇ। ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੀ ਇਹ ਦੋਵੇਂ ਲੀਡਰ ਉਸ ਕਮੇਟੀ ਦੇ ਵਿੱਚ ਲਏ ਗਏ ਫੈਸਲੇ ਤੋਂ ਨਾਰਾਜ਼ ਨੇ? ਕਿਉਂਕਿ ਇੱਕ ਪਾਸੇ ਮੀਟਿੰਗ ਜਿਹੜੀ ਹੈ ਕਰਕੇ ਤੇ ਫੈਸਲਾ ਅਗਲੀ ਤਰੀਕ ਨੂੰ ਪਾ ਦਿੱਤਾ, ਗਿਆਰਾਂ ਤਰੀਕ ਪਾ ਦਿੱਤੀ। ਉਹਦੇ ਵਿੱਚ ਇਹ ਵੀ ਫੈਸਲਾ ਸੁਣਾ ਦਿੱਤਾ ਗਿਆ ਕਿ ਕੋਈ ਵੀ ਵੱਡਾ ਫੈਸਲਾ ਲੈਣ ਤੋਂ ਪਹਿਲਾਂ sgpc ਦੇ ਕਾਰਜਕਾਰੀ ਪ੍ਰਧਾਨ ਨੂੰ ਸੱਦ ਲੈਣਾ ਚਾਹੀਦਾ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਵਾਲ ਉੱਠ ਰਿਹਾ ਹੈ ਕਿ ਜੇ ਉਹ ਦੋ ਲੀਡਰ ਨਹੀਂ ਬੋਲੇ ਤਾਂ ਕੀ ਉਹ ਇਸ ਤੋਂ ਇਸ ਫੈਸਲੇ ਤੋਂ ਮੁਨਕਰ ਨੇ, ਜਾਂ ਉਹ ਐਵੇਂ ਨਹੀਂ ਚਾਹੁੰਦੇ ਸੀ, ਜਾਂ ਉਹ ਨਾਰਾਜ਼ ਨੇ, ਜਾਂ ਮੀਟਿੰਗ ਦੇ ਵਿੱਚ ਕੋਈ ਐਦਾਂ ਦੀ ਸਿਚੁਏਸ਼ਨ ਪੈਦਾ ਹੋ ਗਈ ਜਿੱਥੇ ਕਹਾ ਸੁਣੀ ਹੋਈ ਔਰ ਉਸ ਤੋਂ ਬਾਅਦ ਇਹ ਸਿਚੁਏਸ਼ਨ ਖੜੀ ਹੋ ਗਈ। ਬਹੁਤ ਸਾਰੇ ਸਵਾਲ ਇਸ ਵੇਲੇ ਖੜੇ ਹੋ ਰਹੇ ਆ, ਪਰ ਐ ਪ੍ਰਤੀਤ ਹੋਣ ਲੱਗ ਗਿਆ ਜਿਵੇਂ ਦਾ ਨੈਰੇਟਿਵ ਸਾਹਮਣੇ ਆ ਰਿਹਾ ਕਿ ਸ਼ਾਇਦ ਇਹ ਸਿਚੁਏਸ਼ਨ ਜਿਹੜੀ ਹੈ ਉਹ ਅਸਲ ਦੇ ਵਿੱਚ ਉਨੀ ਸਿੱਧੀ ਨਹੀਂ ਹੈ, ਸਗੋਂ ਜ਼ਿਆਦਾ ਕੰਪਲਿਕੇਟਡ ਹੈ ਜਿੰਨੀ ਇਹ ਸ਼ੋਅ ਹੋਈ ਹੈ ਲੰਘੇ ਦਿਨੀ ਉਸ ਮੀਟਿੰਗ ਤੋਂ ਬਾਅਦ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੋਂ।